ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਪਿਆਰਿਓ, ਗੁਰੂ ਅਰਜਨ ਦੇਵ ਜੀ ਮਹਾਰਾਜ ਸਾਨੂੰ ਸਭ ਨੂੰ ਉਪਦੇਸ਼ ਕਰਦੇ ਹਨ ਤੇ ਦੱਸਦੇ ਨੇ ਕਿ ਜਿਹੜੇ ਮਨੁੱਖ ਨਾਮ ਨਹੀਂ ਜਪਦੇ, ਅੰਮ੍ਰਿਤ ਵੇਲੇ ਨਹੀਂ ਉੱਠਦੇ, ਜਿਨ੍ਹਾਂ ਨੂੰ ਨਾਮ ਜਪਣ ਦੇ ਵਿੱਚ ਕੋਈ ਇੰਟਰਸਟ ਨਹੀਂ ਲੱਗਦਾ, ਕਾਰਨ ਬਹੁਤ ਸਾਰੇ ਦੱਸ ਸਕਦੇ ਨੇ ਕਿ ਸਾਡੇ ਨਾਮ ਅੰਦਰ ਅੰਦਰ ਚੱਲਦਾ ਹੈ, ਸਾਨੂੰ ਤੇ ਲੋੜ ਹੀ ਨਹੀਂ, ਅਸੀਂ ਤੇ ਕਿਸੇ ਦਾ ਬੁਰਾ ਚਾਹੁੰਦੇ ਹੀ ਨਹੀਂ, ਸਾਡੇ ਤੇ ਅੰਦਰ ਹੀ ਵਾਹਿਗੁਰੂ ਵਸਿਆ ਹੈ, ਔਰ ਬਹੁਤ ਸਾਰੇ ਕਾਰਨ ਦੱਸ ਦਿੰਦੇ ਨੇ। ਵਾਹਿਗੁਰੂ ਜੀ, ਇਹ ਸਾਡੀ ਚੋਇਸ ਨਹੀਂ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਰਸਨਾ ਜਪੈ ਨਾ ਨਾਮ, ਤਿਲ ਤਿਲ ਕਰ ਕਟੀਐ, ਹਰਿਹਾ ਜਬ ਬਿਸਰੈ ਗੋਬਿੰਦ ਰਾਏ, ਦਿਨੋਂ ਦਿਨ ਘਟੀਐ। ਗੁਰੂ ਪਾਤਸ਼ਾਹ ਦੱਸਣਾ ਕਰਦੇ ਹਨ ਕਿ ਜਿਹੜੀ ਜੀਭ ਨਾਮ ਨਹੀਂ ਜਪਦੀ, ਫਿਰ ਉਹ ਹੋਰਨਾਂ ਗੱਲਾਂ ਵਿੱਚ, ਨਿੰਦਿਆ ਚੁਗਲੀਆਂ ਦੇ ਵਿੱਚ ਲੱਗ ਜਾਂਦੀ ਹੈ। ਨੈਚੁਰਲੀ ਹੈ ਕਿ ਜਿਹੜਾ ਮਨੁੱਖ ਪਰਮਾਤਮਾ ਦੀ ਸਿਫਤ ਸਲਾਹ 'ਚ ਨਹੀਂ ਲੱਗੇਗਾ, ਉਹ ਕਿਸੇ ਹੋਰ ਦੀ ਜਾਂ ਤੇ ਖੁਸ਼ਾਮਦ ਕਰੇਗਾ ਜਾਂ ਨਿੰਦਿਆ ਚੁਗਲੀ ਦੇ ਵਿੱਚ ਲੱਗ ਜਾਏਗਾ। ਪਾਤਸ਼ਾਹ ਕਹਿੰਦੇ ਨੇ, ਐਸੀ ਜੀਭ ਨੂੰ ਤੇ ਉਹ ਤਿਲ ਤਿਲ ਕੱਟਦੀ ਹੈ, ਭਾਵ ਕਿ ਉਹ ਆਪਣੇ ਅਸਲੀ ਕੰਮ ਦੇ ਵਿੱਚ ਨਹੀਂ ਲੱਗੀ ਹੋਈ, ਉਹ ਦੁੱਖ ਪਾਉਂਦੀ ਹੈ। ਮਹਾਰਾਜ ਕਹਿੰਦੇ ਨੇ, ਹਰਿਹਾ ਹੇ ਸਹੇਲੜੀਏ, ਜੀਵ ਰੂਪੀ ਇਸਤਰੀ ਜਿਹੜੀ ਪਰਮਾਤਮਾ ਦਾ ਨਾਮ ਨਹੀਂ ਜਪਦੀ, ਉਹ ਫਿਰ ਆਤਮਿਕ ਅਵਸਥਾ ਨੂੰ ਹਾਸਲ ਨਾ ਕਰਨ ਦੇ ਕਾਰਨ ਦਿਨੋਂ ਦਿਨ ਉਹ ਕਮਜ਼ੋਰ ਹੁੰਦੀ ਰਹਿੰਦੀ ਹੈ। ਜਿਵੇਂ ਵਾਹਿਗੁਰੂ ਜੀ ਸਾਡੀ ਬਾਡੀ ਆ, ਇਹਨੂੰ ਅਸੀਂ ਅਗਰ ਪ੍ਰੋਪਰ ਖਾਣਾ ਨਹੀਂ ਦਵਾਂਗੇ, ਅਸੀਂ ਅੰਟ ਸ਼ੰਟ ਖਾਂਦੇ ਰਵਾਂਗੇ, ਖਾ ਤੇ ਰਹੇ ਹਾਂ ਅਸੀਂ, ਲੇਕਿਨ ਉਸ ਸਮੇਂ ਉਹ ਭੁੱਖ ਮਿਟ ਜਾਏਗੀ, ਲੇਕਿਨ ਬਾਅਦ ਦੇ ਵਿੱਚ ਉਹ ਸਾਨੂੰ ਨੁਕਸਾਨ ਕਰੇਗੀ, ਬਿਮਾਰ ਕਰੇਗੀ, ਹੋ ਸਕਦਾ ਹੈ ਬਹੁਤ ਘਾਤਕ ਬਿਮਾਰੀ ਲਗਾ ਦੇ। ਇਸੇ ਤਰੀਕੇ ਦੇ ਨਾਲ ਜਦੋਂ ਅਸੀਂ ਨਾਮ ਨਹੀਂ ਜਪ ਰਹੇ ਹਾਂ ਵਾਹਿਗੁਰੂ ਜੀ, ਜਦੋਂ ਅਸੀਂ ਉਸ ਆਤਮਿਕ ਅਵਸਥਾ ਦੇ ਵੱਲ ਇੱਕ ਸਟੈਪ ਅੱਗੇ ਨਹੀਂ ਤੁਰ ਰਹੇ ਹਾਂ, ਗੁਰੂ ਦੇ ਅੱਗੇ ਕਦੀ ਅਰਦਾਸ ਬੇਨਤੀ ਕਰਦੇ ਹੀ ਨਹੀਂ ਕਿ ਮਹਾਰਾਜ ਮੈਨੂੰ ਆਤਮਿਕ ਅਵਸਥਾ ਬਖਸ਼। ਸਰੀਰ ਨੂੰ ਫਿਟ ਰੱਖਣਾ ਜਿੰਨਾ ਜ਼ਰੂਰੀ ਹੈ ਵਾਹਿਗੁਰੂ ਜੀ, ਮਨ ਨੂੰ ਵੀ ਭਜਨ ਦੇਣਾ ਬਹੁਤ ਜ਼ਰੂਰੀ ਹੈ। ਸਰੀਰ ਨੂੰ ਭੋਜਨ ਜ਼ਰੂਰੀ ਹੈ ਤੇ ਮਨ ਨੂੰ ਜਿਹੜਾ ਹੈ ਉਹ ਭਜਨ ਜ਼ਰੂਰੀ ਹੈ। ਤੇ ਜਿਹੜੀ ਅਗਰ ਸਾਡੀ ਆਤਮਿਕ ਅਵਸਥਾ ਉਹ ਨਹੀਂ ਬਣੀ ਜਿਹੜੀ ਗੁਰੂ ਪਾਤਸ਼ਾਹ ਸਾਨੂੰ ਬਖਸ਼ਦੇ ਨੇ, ਜਿੱਥੇ ਜਾ ਕੇ ਸੁੱਖ ਦੁੱਖ ਬਿਲਕੁਲ ਸਾਨੂੰ ਪੋਂਦਾ ਹੀ ਨਹੀਂ ਹੈ, ਤੇ ਵਾਹਿਗੁਰੂ ਜੀ ਅਗਰ ਉਹ ਅਵਸਥਾ ਸਾਨੂੰ ਹਾਸਲ ਨਹੀਂ ਹੋਈ, ਫਿਰ ਅਸੀਂ ਆਤਮਿਕ ਤੌਰ ਤੇ ਕਮਜ਼ੋਰ ਹੋ ਜਾਵਾਂਗੇ। ਤੇ ਇਦਾਂ ਦੇਖਿਆ ਗਿਆ ਹੈ, ਬਾਹਰਲੇ ਤੌਰ ਤੋਂ ਮਨੁੱਖ ਬਹੁਤ ਜ਼ਿਆਦਾ ਤਗੜਾ ਹੁੰਦਾ ਹੈ, ਲੇਕਿਨ ਆਤਮਿਕ ਤੌਰ ਤੋਂ ਕਮਜ਼ੋਰ ਹੋਣ ਕਾਰਨ ਉਹ ਦੁਨੀਆ ਦੇ ਕਲੇਸ਼, ਪਰੇਸ਼ਾਨੀਆਂ, ਝਮੇਲਿਆਂ ਦੇ ਵਿੱਚ ਫਸ ਕੇ ਕਈ ਵਾਰ ਆਤਮ ਹੱਤਿਆ ਕਰ ਬੈਠਦਾ ਹੈ, ਕਈ ਵਾਰ ਉਹ ਮਾੜੇ ਕੰਮਾਂ 'ਚ ਪੈ ਜਾਂਦਾ ਹੈ, ਕਈ ਵਾਰ ਡਰੱਗਸ ਐਡਿਕਟ ਹੋ ਜਾਂਦਾ ਹੈ। ਕਮਜ਼ੋਰ ਮਨੁੱਖ ਜਿਹੜਾ ਹੈ ਉਹ ਡਿਸਬੈਲੈਂਸ ਹੋ ਜਾਂਦਾ ਹੈ, ਉਹ ਕਿਸੇ ਪਾਸੇ ਵੀ ਡਿੱਗ ਸਕਦਾ ਹੈ। ਸੋ ਆਓ ਵਾਹਿਗੁਰੂ ਜੀ, ਗੁਰੂ ਪਾਤਸ਼ਾਹ ਦੀ ਸ਼ਰਨ ਚ ਆਈਏ। ਗੁਰੂ ਅਰਜਨ ਦੇਵ ਜੀ ਤੋਂ ਬਿਨਾਂ ਸਾਨੂੰ ਕੋਈ ਵੀ ਬੈਲੈਂਸ ਨਹੀਂ ਕਰ ਸਕਦਾ, ਸਾਨੂੰ ਆਪਣੀ ਗੋਦ ਕੋਈ ਨਹੀਂ ਬਖਸ਼ ਸਕਦਾ। ਸਾਡੇ ਮੇਰੇ ਵਰਗੇ ਪਾਪੀਆਂ ਨੂੰ, ਸਾਡੇ ਜੋ ਅਸੀਂ ਨਿੱਤ ਦੇ ਮਾੜੇ ਕਰਮ ਕਰਦੇ ਹਾਂ, ਅੰਦਰ ਪਤਾ ਨਹੀਂ ਕਿਹੜੀ ਕਿਹੜੀ ਸੋਚ ਸਾਡੇ ਆ ਜਾਂਦੀ ਹੈ, ਫੇਰ ਵੀ ਪਾਤਸ਼ਾਹ ਜਦੋਂ ਅਸੀਂ ਬਾਣੀ ਪੜ੍ਹਦੇ ਹਾਂ, ਹੁਕਮ ਕਰਦੇ ਨੇ, ਤੂੰ ਨਾਮ ਜਪ, ਫੇਰ ਅੰਮ੍ਰਿਤ ਵੇਲੇ ਉੱਠ, ਅਰਦਾਸ ਦਾ ਪੱਲਾ ਕਦੇ ਨਾ ਛੱਡੀਂ। ਸੋ ਗੁਰੂ ਪਾਤਸ਼ਾਹ ਐਸੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਕੋਲ ਹੋਣ, ਉਹ ਭਲਾ ਫਿਰ ਕਿਉਂ ਡੋਲੇ? ਆਓ ਵਾਹਿਗੁਰੂ ਜੀ, ਆਪਣੇ ਗੁਰੂ ਪਾਤਸ਼ਾਹ ਦੇ ਚਰਨਾਂ 'ਚ ਲੱਗੀਏ, ਅੰਮ੍ਰਿਤ ਵੇਲਾ ਸੰਭਾਲੀਏ, ਨਾਮ ਜਪੀਏ, ਫਿਰ ਵਾਹਿਗੁਰੂ ਜੀ ਅਸੀਂ ਗੁਰਬਾਣੀ ਵੱਲ ਵੱਧ ਤੋਂ ਵੱਧ ਆਪਣਾ ਸਮਾਂ ਜਿਹੜਾ ਹੈ ਕੱਢੀਏ, ਕੰਮਕਾਰ ਵੀ ਕਰੀਏ, ਪਰ ਗੁਰਬਾਣੀ ਜ਼ਰੂਰ ਪੜ੍ਹੀਏ। ਇੰਨੀ ਕੁ ਸੇਵਾ ਪ੍ਰਵਾਨ ਕਰਨੀ, ਇੰਨੀ ਕੁ ਬੇਨਤੀ ਪ੍ਰਵਾਨ ਕਰਨੀ। ਅਰਥ ਬੋਧ ਕਰਦਿਆਂ ਹੋਈਆਂ ਭੁੱਲਾਂ ਮੇਰੀਆਂ ਜਾਣ ਕੇ ਮਾਫ ਕਰ ਦੇਣਾ। ਗੁਰੂ ਪਾਤਸ਼ਾਹ ਗੁਰਮਤਿ ਦੀ ਵਿਚਾਰ ਆਪਣੇ ਹਿਰਦੇ 'ਚ ਵਸਾਉਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।